ਆਮ ਆਦਮੀ ਦੀ ਪੂਰੀ ਰਹੂਗੀ ਬਈ।
ਵਧੀਆ ਕੰਮ?
ਵਧੀਆ ਰਹੂਗਾ।
ਕੰਮ ਚੰਗੇ ਕੀਤੇ ਨੇ?
ਵਧੀਆ ਕੀਤੇ, ਹਾਂਜੀ। ਨੌਕਰੀਆਂ ਦੇਈ ਨੌਕਰੀਆਂ ਦੇਈ ਜਾਂਦੇ ਆ ਜਵਾਕਾਂ ਨੂੰ, ਹੋਰ ਸਾਨੂੰ ਕੀ ਚਾਹੀਦਾ?
ਕਿਹੜੇ ਕਿਹੜੇ
ਨੌਕਰੀਆਂ ਦੇਈ ਜਾਂਦੇ ਜਵਾਕਾਂ ਨੂੰ, ਮੇਨ ਤਾਂ ਤੁਹਾਡੇ ਵਰਗੇ ਜਵਾਕ ਆ ਵਿਚਾਰੇ, ਨੌਕਰੀਆਂ ਦੇਈ ਜਾਂਦੇ ਆ।
ਚੁਤਾਲੀ ਹਜ਼ਾਰ ਛੇ ਸੌ ਛਿਆਹਠ ਨੌਕਰੀਆਂ ਬਣ।
ਹਾਂਜੀ, ਨੌਕਰੀਆਂ ਦੇਈ ਜਾਂਦੇ, ਹੋਰ ਸਾਨੂੰ ਕੀ ਚਾਹੀਦਾ ਜੀ? ਸਾਨੂੰ ਕੋਈ ਸਰਕਾਰ ਦੀ ਹੋਰ ਨਹੀਂ ਲੋੜ, ਸਾਨੂੰ ਕੱਲੀ ਆਮ ਆਦਮੀ ਚਾਹੀਦੀ ਹੈ ਬਸ।
ਅੱਛਾ ਜੀ, ਆਮ ਆਦਮੀ ਚਾਹੀਦੀ ਹੈ।
ਹਾਂ ਬਸ।
ਆਮ ਆਦਮੀ ਪਾਰਟੀ ਦੀ ਗੱਲ ਕਰੀਏ ਆਪਾਂ, ਸਿਹਤ ਸਹੂਲਤਾਂ ਵੀ ਵਧੀਆ ਮਿਲ ਰਹੀਆਂ?
ਬਹੁਤ ਵਧੀਆ। ਹਸਪਤਾਲ 'ਚ ਜਾ ਵੜੋ ਤੁਸੀਂ, ਚੱਲ ਵੜੋ ਨਾਲ ਮੇਰੇ, ਕੋਈ ਪਰਚੀ ਵੀ ਨਹੀਂ ਕਟਾਉਣੀ ਪੈਂਦੀ ਗੀ, ਸਾਰੀਆਂ ਦਵਾਈਆਂ ਫ੍ਰੀ ਆ।
ਸਾਰੀਆਂ ਦਵਾਈਆਂ ਫਰੀ ਹੈ।
ਫ੍ਰੀ, ਹਾਂਜੀ।
ਬਹੁਤੇ ਲੋਕ ਕਹਿੰਦੇ ਆਮ ਆਦਮੀ ਪਾਰਟੀ ਨੇ ਕੰਮ ਹੀ ਨਹੀਂ ਕੀਤਾ।
ਮ- ਕਹਿ ਦਿੰਦੇ ਆ ਲੋਕੀ, ਕਹਿਣ ਕਹਿਣ ਨੂੰ ਤਾਂ ਬਹੁਤ ਕੁਛ ਕਹੀ ਜਾਂਦੇ ਲੋਕ, ਪਰ ਸਾਨੂੰ ਪਤਾ ਨਹੀਂ ਜਿਹੜੀਆਂ ਚੀਜ਼ਾਂ ਦਾ। ਅਸੀਂ ਪੜ੍ਹੇ ਲਿਖੇ ਲੋਕ ਹਾਂ, ਜਿਹਨਾਂ ਸਾਨੂੰ ਪਤਾ ਵੀ ਤੁਹਾਡੇ ਵਰਗੇ ਜਵਾਕਾਂ ਨੂੰ ਨੌਕਰੀਆਂ ਦੇਈ ਜਾਂਦੇ, ਸਭ ਨੂੰ ਦੇਈ ਜਾਂਦੇ ਆ ਉਹ, ਹੋਰ ਕੀ ਕਰਦੇ ਨੇ ਉਹ? ਨੌਕਰੀ ਹੋ ਗਈ ਜਵਾਕ ਕੋਲੇ ਤਾਂ ਜਿਹੜਾ ਕੋਈ ਮਰਜ਼ੀ ਲੈ ਕੇ, ਅਸੀਂ ਆਟਾ ਵੀ ਲਿਆਵਾਂਗੇ, ਅਸੀਂ ਦਾਲ ਵੀ ਲਿਆਵਾਂਗੇ। ਆਟਾ ਦਾਲ ਸਾਨੂੰ ਲੋੜ ਨਹੀਂ ਕਾਹੇ ਦੀ, ਆਟਾ ਵੀ ਲਿਆ।